ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਪੰਜਾਬ ਦਾ ਮੌਸਮ ਆਉਣ ਵਾਲੇ ਦਿਨਾਂ ਵਿੱਚ ਕਿਹੋ ਜਿਹਾ ਰਹੇਗਾ। ਸਤਾਰਾਂ, ਅਠਾਰਾਂ, ਉੱਨੀ ਤੇ ਵੀਹ ਤਰੀਕ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਤਰੀਕ ਅੱਜ ਸੋਲਾਂ ਫਰਵਰੀ, ਸ਼ਾਮ ਦਾ ਵੇਲਾ ਹੋ ਚੁੱਕਾ ਹੈ, ਸਾਢੇ ਛੇ ਦੇ ਆਸ-ਪਾਸ ਦਾ ਟਾਈਮ ਹੈ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਜ਼ਰੂਰ ਕਾਫੀ ਬਦਲਾਅ ਵੇਖਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦੋ ਜਾਂ ਤਿੰਨਾਂ ਦਿਨਾਂ ਤੋਂ ਪੰਜਾਬ ਦੇ ਮੌਸਮ ਦੇ ਵਿੱਚ ਲਗਾਤਾਰ ਗਰਮਾਹਟ ਬਣੀ ਹੋਈ ਹੈ। ਜੇਕਰ ਸਵੇਰ ਦੇ ਟੈਂਪਰੇਚਰ ਦੀ ਵੀ ਗੱਲ ਕਰੀਏ ਤਾਂ ਅੱਠ ਨੌ ਡਿਗਰੀ ਦੇ ਆਸ-ਪਾਸ ਸਵੇਰੇ ਦਰਜ ਕੀਤਾ ਗਿਆ ਸੀਗਾ, ਜੋ ਕਿ ਗਰਮੀ ਮਹਿਸੂਸ ਹੋ ਰਹੀ ਹੈ, ਤੇ ਦਿਨ ਦਾ ਇਹ ਚੌਵੀ, ਪੱਚੀ ਜਾਂ ਛੱਬੀ ਡਿਗਰੀ ਦੇ ਆਸ-ਪਾਸ ਪੰਜਾਬ ਦਾ ਮੌਸਮ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਣਿਆ ਹੋਇਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਉਮੀਦ ਮੁਤਾਬਕ ਕਾਫੀ ਬਦਲਾਅ ਹੋਣ ਜਾ ਰਿਹਾ ਹੈ। ਠੰਡ ਦਾ ਅਹਿਸਾਸ ਦੁਬਾਰਾ ਹੋਵੇਗਾ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਇੱਕ ਵਾਰ ਫੇਰ ਤੋਂ ਮੀਂਹ ਪੈਣ ਦੀ ਸੰਭਾਵਨਾ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬਣ ਰਹੀ ਹੈ। ਕੱਲ੍ਹ ਸਤਾਰਾਂ ਤਰੀਕ, ਕੱਲ੍ਹ ਨੂੰ ਕੁਝ ਵੀ ਖਾਸ ਪੰਜਾਬ ਦੇ ਮੌਸਮ ਦੇ ਵਿੱਚ ਬਦਲਾਵ ਨਹੀਂ ਦੇਖਿਆ ਜਾਵੇਗਾ। ਹਲਕੇ ਤੋਂ ਦਰਮਿਆਨੀ ਹਵਾ ਲਗਾਤਾਰ ਚੱਲਦੀ ਰਹੇਗੀ ਤੇ ਕੱਲ੍ਹ ਨੂੰ ਮੌਸਮ ਦੇ ਵਿੱਚ ਗਰਮਾਹਟ ਇਸੇ ਤਰ੍ਹਾਂ ਹੀ ਬਣੀ ਰਹੇਗੀ ਜਿਵੇਂ ਅੱਜ ਲਗਾਤਾਰ ਬਣੀ ਹੋਈ ਸੀਗੀ, ਤੇ ਟੈਂਪਰੇਚਰ ਵੀ ਸਵੇਰ ਦਾ ਅੱਠ ਨੌ ਡਿਗਰੀ ਤੇ ਉਸ ਤੋਂ ਬਾਅਦ ਦੁਪਹਿਰ ਦਾ ਚੌਵੀ ਪੱਚੀ ਡਿਗਰੀ ਦੇ ਆਸ-ਪਾਸ ਬਣਿਆ ਰਹੇਗਾ। ਸਵੇਰ ਵੇਲੇ ਹਲਕੀ ਤੋਂ ਦਰਮਿਆਨੀ ਜਿਹੀ ਧੁੰਦ ਲਗਾਤਾਰ ਜਿਵੇਂ ਪੈ ਰਹੀ ਹੈ, ਉਸੇ ਤਰ੍ਹਾਂ ਹੀ ਕੱਲ੍ਹ ਨੂੰ ਵੀ ਪਵੇਗੀ, ਪਰ ਇੱਕ ਬਦਲਾਵ ਇਹ ਹੋਵੇਗਾ ਕਿ ਇਹ ਧੁੰਦ ਜ਼ਿਆਦਾ ਸਮਾਂ ਤੱਕ ਰਹਿਣ ਦੀ ਸੰਭਾਵਨਾ ਨਹੀਂ ਹੈ। ਇਹ ਥੋੜ੍ਹੇ ਸਮੇਂ ਲਈ ਧੁੰਦ ਪਵੇਗੀ ਤੇ ਅੱਠ ਨੌ ਵਜੇ ਤੋਂ ਬਾਅਦ ਮੌਸਮ ਪੂਰੀ ਤਰ੍ਹਾਂ ਸਾਫ਼ ਹੋਵੇਗਾ। ਜੇਕਰ ਮੀਂਹ ਦੀ ਗੱਲ ਕਰੀਏ ਤਾਂ ਸਤਾਰਾਂ ਤਰੀਕ ਨੂੰ ਕੋਈ ਖਾਸ ਮੌਸਮ ਵਿੱਚ ਬਦਲਾਵ ਨਹੀਂ ਹੋਵੇਗਾ, ਇਸੇ ਤਰ੍ਹਾਂ ਦਾ ਹੀ ਹੈ। ਅਠਾਰਾਂ ਨੂੰ ਪੰਜਾਬ ਦਾ ਮੌਸਮ ਬਦਲਣਾ ਸ਼ੁਰੂ ਹੋਵੇਗਾ। ਅਠਾਰਾਂ ਨੂੰ ਪਹਾੜਾਂ ਦੇ ਵਿੱਚ ਨਾਲ ਲੱਗਦੇ ਇਲਾਕੇ ਹਿਮਾਚਲ ਤੇ ਜੰਮੂ ਵਿੱਚ ਮੀਂਹ ਤੇ ਬਰਫ਼ਬਾਰੀ ਦਾ ਦੌਰ ਦੇਖਿਆ ਜਾਵੇਗਾ। ਉੱਨੀ ਵੀਹ ਨੂੰ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ, ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੇ ਛਰਾਟੇ ਲੱਗਦੇ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਇਹ ਛਰਾਟੇ ਕਈ ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ, ਮਾਝੇ ਤੇ ਦੁਆਬੇ ਦੇ ਵਿੱਚ ਤੇ ਪੁਆਧ ਖੇਤਰ ਵਿੱਚ ਚੰਗੀਆਂ ਕਾਰਵਾਈਆਂ ਹੋ ਸਕਦੀਆਂ ਹਨ, ਤੇ ਬਾਕੀ ਰਹਿੰਦੇ ਪੰਜਾਬ ਦੇ ਤਕਰੀਬਨ ਸਾਰੇ ਹਿੱਸਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਤੇ ਕਿਤੇ ਭਾਰੀ ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਟੁੱਟਵੇਂ ਤੌਰ ਤੇ ਲਗਾਤਾਰ ਮੀਂਹ ਦੇ ਛਰਾਟੇ ਦੋ ਦਿਨ ਪੈਂਦੇ ਰਹਿਣਗੇ। ਅਠਾਰਾਂ ਦੀ ਰਾਤ ਤੋਂ ਕਾਰਵਾਈਆਂ ਸ਼ੁਰੂ ਹੋ ਕੇ ਉੱਨੀ, ਵੀਹ ਤੇ ਇੱਕੀ ਦੀ ਸਵੇਰ ਤੱਕ ਚੱਲਣ ਦੀ ਸੰਭਾਵਨਾ ਹੈ। ਮੀਂਹ ਤਕਰੀਬਨ ਸਾਰੇ ਹੀ ਇਲਾਕਿਆਂ ਵਿੱਚ ਪਵੇਗਾ। ਪੰਜਾਬ ਦੇ ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ, ਰਾਜਸਥਾਨ ਦੇ ਵੀ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਉਸ ਤੋਂ ਇਲਾਵਾ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਉਸ ਤੋਂ ਬਾਅਦ ਸਾਫ਼ ਹੋਣਾ ਸ਼ੁਰੂ ਹੋਵੇਗਾ। ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਟੈਂਪਰੇਚਰ ਜਿਹੜਾ ਆ ਇੱਕ ਵਾਰ ਫਿਰ ਤੋਂ ਹੇਠਾਂ ਵੱਲ ਨੂੰ ਆਵੇਗਾ, ਕਿਉਂਕਿ ਜਦ ਗੜੇਮਾਰੀ ਹੋਈ ਤਾਂ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਵੀ ਪਿਛਲੇ ਦਿਨਾਂ ਦੀ ਤਰ੍ਹਾਂ ਫਿਰ ਹੋਵੇਗਾ, ਥੋੜ੍ਹੀ ਜਿਹੀ ਠੰਡ ਦੀ ਵਾਪਸੀ ਹੋਵੇਗੀ। ਟੈਂਪਰੇਚਰ ਵੀਹ ਡਿਗਰੀ ਤੋਂ ਦਿਨ ਦਾ ਹੇਠਾਂ ਵੱਲ ਜਾਵੇਗਾ ਅਤੇ ਸਵੇਰ ਦਾ ਵੀ ਟੈਂਪਰੇਚਰ ਚਾਰ ਪੰਜ ਡਿਗਰੀ ਦੇ ਆਸ-ਪਾਸ ਬਣਿਆ ਰਹੇਗਾ। ਹੋਰ ਕੋਈ ਖਾਸ ਬਦਲਾਵ ਮੌਜੂਦਾ ਸਮੇਂ ਵਿੱਚ ਦਿਖਾਈ ਨਹੀਂ ਦੇ ਰਿਹਾ। ਇੰਨਾ ਹੀ ਹੈ ਕਿ ਕੱਲ੍ਹ ਨੂੰ ਕੋਈ ਖਾਸ ਬਦਲਾਵ ਨਹੀਂ, ਅਠਾਰਾਂ ਤੋਂ ਮੌਸਮ ਬਦਲਣਾ ਸ਼ੁਰੂ ਹੋਵੇਗਾ। ਉੱਨੀ ਵੀਹ ਦੋ ਦਿਨ ਮੀਂਹ ਦੇ ਮੁੱਖ ਰਹਿਣਗੇ ਅਤੇ ਇੱਕ ਸਾਫ਼ ਰਹਿਣ।